ਓ ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, dulla bhatti ਵਾਲਾ।
ਜੋ ਤੁਸੀਂ ਲੋਹੜੀ ਦੇ ਗਾਣਿਆਂ ਵਿੱਚ ਸੁਣਦੇ ਹੋ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ dulla bhatti ਵਾਲਾ, ਕੌਣ ਸੀ ਉਹ dulla bhatti? ਦੁੱਲੇ ਦਾ ਨਾਂ ਸੁਣ ਕੇ ਕਿਉਂ ਅਕਬਰ ਦੀ ਤੁਰਕ ਫੌਜ ਨੂੰ ਭਾਜੜਾਂ ਪੈ ਜਾਂਦੀਆਂ ਸੀ? ਦੁੱਲਾ ਸਰਕਾਰ ਨੂੰ ਟੈਕਸ ਕਿਉਂ ਨਹੀਂ ਸੀ ਦਿੰਦਾ? ਅਜਿਹਾ ਕੀ ਕਰ ਦਿੱਤਾ ਸੀ dulla bhatti ਨੇ ਕਿ ਅਕਬਰ ਨੂੰ ਫੌਜ ਭੇਜਣੀ ਪਈ? ਇਸ ਦੇ ਪੁਰਖਿਆਂ ਨੇ ਕਿਸੇ ਸਮੇਂ ਸਿਕੰਦਰ ਦੀ ਫੌਜ ਨੂੰ ਵੀ ਵਖਤ ਪਾ ਦਿੱਤਾ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ dulla bhatti ਬਾਰੇ। dulla bhatti Punjab ਦਾ ਇੱਕ ਲੋਕ ਨਾਇਕ ਸੀ ਜੋ ਕਿਸੇ ਕਾਰਨ ਲੋਹੜੀ ਦੇ ਗੀਤਾਂ ਤੱਕ ਹੀ ਸੀਮਤ ਰਹਿ ਗਿਆ। ਦੁੱਲੇ ਦੇ ਪਿਤਾ ਦਾ ਨਾਮ ਫਰੀਦ ਖਾਨ, ਮਾਤਾ ਦਾ ਨਾਮ ਲੱਧੀ ਸੀ, ਵੱਡਾ ਭਰਾ ਮੇਰੂ ਤੇ ਦਾਦਾ ਸਾਂਦਲ, ਜਿਸ ਨੂੰ ਬਿਜਲੀ ਵੀ ਆਖਿਆ ਜਾਂਦਾ ਸੀ। ਇਹ ਭੱਟੀ ਰਾਜਪੂਤ ਸੀ। ਇਹਨਾਂ ਦੇ ਪੁਰਖਿਆਂ ਨੇ ਕਿਸੇ ਸਮੇਂ ਸਿਕੰਦਰ ਦੀ ਫੌਜ ਨੂੰ ਵੀ ਵਖਤ ਪਾ ਦਿੱਤਾ ਸੀ। ਫਿਰ ਜਦੋਂ ਮੁਗਲਾਂ ਦਾ ਰਾਜ ਆਇਆ ਤਾਂ ਬਹੁਤ ਸਾਰੇ ਰਾਜੇ ਮਹਾਰਾਜੇ ਆਪਣਾ ਧਰਮ ਬਦਲ ਕੇ ਮੁਸਲਮਾਨ ਬਣਨ ਲੱਗੇ ਤਾਂ ਕਿ ਮੁਗਲਾਂ ਤੋਂ ਬਚ ਸਕਣ। ਇਸ ਕਰਕੇ ਭੱਟੀ ਰਾਜੇ ਨੂੰ ਜੈਸਲਮੇਰ ਦੇ ਰਾਜਪੂਤਾਂ ਨੇ ਵਿਰੋਧ ਕਰਕੇ ਉੱਥੋਂ ਭਜਾ ਦਿੱਤਾ। ਰਾਜਾ ਭੱਟੀ ਆਪਣਾ ਸਾਰਾ ਸਮਾਨ, ਮਾਲ ਡੰਗਰ, ਪਸ਼ੂ, ਖਾਣ ਪੀਣ ਦਾ ਸਮਾਨ ਤੇ ਕੱਪੜੇ ਲੱਤੇ ਗੱਡਿਆਂ ਤੇ ਲੱਦ ਕੇ ਉੱਥੋਂ ਨਿਕਲ ਗਿਆ। ਹੁਣ ਇਹ ਕਬੀਲਾ ਜਿੱਥੇ ਕਿਤੇ ਵੀ ਬੈਠਦਾ, ਦੂਜੇ ਕਬੀਲਿਆਂ ਵਾਲੇ ਥੋੜੇ ਦਿਨਾਂ ਬਾਅਦ ਉੱਥੋਂ ਉਹਨਾਂ ਨੂੰ ਭਜਾ ਦਿੰਦੇ। ਇਹ ਕਬੀਲਾ ਹੋਰ ਅੱਗੇ ਚਲਾ ਜਾਂਦਾ ਤੇ ਉੱਥੇ ਡੇਰੇ ਲਾ ਦਿੰਦਾ। ਥੋੜੇ ਦਿਨਾਂ ਬਾਅਦ ਉਸ ਕਬੀਲੇ ਵਾਲੇ ਵੀ ਉਹਨਾਂ ਨੂੰ ਉੱਥੋਂ ਭਜਾ ਦਿੰਦੇ ਤੇ ਅਖੀਰ ਇਹ ਕਬੀਲਾ ਇੱਕ ਉਜਾੜ ਥਾਂ ਦੇਖਦਾ, ਬੀਆਬਾਨ ਵਿੱਚ ਥੋੜੀਆਂ ਬਹੁਤ ਕੰਡੇਦਾਰ ਝਾੜੀਆਂ, ਚਨਾਬ ਦਰਿਆ ਦੇ ਕੰਢੇ ਡੇਰਾ ਲਾ ਲੈਂਦਾ। ਹੌਲੀ ਹੌਲੀ ਇੱਥੇ ਉਹਨਾਂ ਨੇ ਇੱਕ ਪਿੰਡ ਵਸਾ ਲਿਆ ਤੇ ਅੱਗੇ ਜਾ ਕੇ ਇਹੀ ਪਿੰਡ ਪਿੰਡੀ ਭੱਟੀਆਂ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਸਮਾਂ ਅੱਗੇ ਲੰਘਿਆ, ਕਈ ਸਾਲਾਂ ਬਾਅਦ ਜਦੋਂ ਦਿੱਲੀ ਤੇ ਹਮਾਯੂੰ ਦਾ ਰਾਜ ਆਇਆ ਤਾਂ ਭੱਟੀ ਸਰਦਾਰਾਂ ਨੇ ਟੈਕਸ ਦੇਣਾ ਬੰਦ ਕਰ ਦਿੱਤਾ। ਪਿੰਡੀ ਤੇ ਫੌਜ ਚੜ੍ਹ ਕੇ ਆਈ, ਪਰ ਪਿੰਡੀ ਦੇ ਸਰਦਾਰਾਂ ਨੇ ਆਪਣਾ ਸ਼ਰੀਕਾ ਕਬੀਲਾ ਇਕੱਠਾ ਕੀਤਾ ਤੇ ਚੜ੍ਹ ਕੇ ਆਏ ਮੁਗਲ ਸਿਪਾਹੀਆਂ ਦਾ ਮੁਕਾਬਲਾ ਸਾਂਦਲ, ਜਿਸ ਨੂੰ ਬਿਜਲੀ ਕਿਹਾ ਜਾਂਦਾ ਸੀ, ਤੇ ਉਸ ਦੇ ਪੁੱਤਰ ਫਰੀਦ ਖਾਨ ਨੇ ਕੀਤਾ ਤੇ ਫੌਜ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ। ਬਾਦਸ਼ਾਹ ਹਮਾਯੂੰ ਅਫੀਮਚੀ ਤੇ ਅਯਾਸ਼ ਕਿਸਮ ਦਾ ਬੰਦਾ ਸੀ। ਇਸ ਤਰ੍ਹਾਂ ਦੀਆਂ ਬਗਾਵਤਾਂ ਦੀ ਉਹ ਘੱਟ ਹੀ ਪਰਵਾਹ ਕਰਦਾ ਸੀ। ਇਸ ਲੜਾਈ ਨਾਲ ਬਿਜਲੀ ਖਾਨ ਤੇ ਫਰੀਦ ਖਾਨ ਦੇ ਹੌਸਲੇ ਬਹੁਤ ਬੁਲੰਦ ਹੋ ਗਏ। ਹੁਣ ਇਹ ਆਪਣੇ ਨਾਲ ਹੋਰ ਲੋਕ ਜੋੜ ਕੇ ਇੱਕ ਫੌਜ ਤਿਆਰ ਕਰਨ ਲੱਗੇ। ਜਿਸ ਨੇ ਅਫਗਾਨਿਸਤਾਨ ਤੇ ਈਰਾਨ ਤੋਂ ਲਾਹੌਰ ਜਾਂ ਦਿੱਲੀ ਨੂੰ ਜਾਣਾ ਹੁੰਦਾ ਤਾਂ ਉਸ ਨੂੰ ਪਿੰਡੀ ਭੱਟੀਆਂ ਕੋਲ ਦੀ ਲੰਘ ਕੇ ਜਾਣਾ ਪੈਂਦਾ ਸੀ। ਤੇ ਹੁਣ ਇਹਨਾਂ ਦੇ ਹੌਸਲੇ ਇੱਥੋਂ ਤੱਕ ਵੱਧ ਗਏ ਸੀ ਕਿ ਆਉਂਦਾ ਜਾਂਦਾ ਸਰਕਾਰੀ ਮਾਲ ਵੀ ਲੁੱਟ ਲੈਂਦੇ। ਇੱਥੋਂ ਦੇ ਲੋਕ ਵੀ ਲੜਨ ਲਈ ਤਿਆਰ ਰਹਿੰਦੇ। ਇਸ ਤਰ੍ਹਾਂ ਬਿਜਲੀ ਖਾਨ ਦੀ ਤੂਤੀ ਬੋਲਣ ਲੱਗੀ। ਇਹਨਾਂ ਦਾ ਇਲਾਕਾ ਸਾਂਦਲ ਦੇ ਨਾਂ ਤੇ ਸਾਂਦਲ ਬਾਰ ਕਰਕੇ ਮਸ਼ਹੂਰ ਹੋ ਗਿਆ। ਇਹਨਾਂ ਦਿਨਾਂ ਵਿੱਚ ਹਮਾਯੂੰ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸ ਦੇ 13 ਸਾਲ ਦੇ ਪੁੱਤਰ ਅਕਬਰ ਨੂੰ ਹਿੰਦੁਸਤਾਨ ਦਾ ਬਾਦਸ਼ਾਹ ਬਣਾ ਦਿੱਤਾ ਗਿਆ। ਦੂਜੇ ਪਾਸੇ ਸਾਂਦਲ ਬਾਰ ਤੋਂ ਟੈਕਸ ਤਾਂ ਪਹਿਲਾਂ ਹੀ ਨਹੀਂ ਸੀ ਜਾਂਦਾ, ਅਕਬਰ ਇਸ ਗੱਲ ਨੂੰ ਆਪਣੀ ਤੋਹੀਨ ਸਮਝਦਾ ਸੀ। ਅਕਬਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਫੌਜ ਨੂੰ ਸੰਦਲਬਾਰ ਤੇ ਚੜ੍ਹਾਈ ਕਰਨ ਦੇ ਹੁਕਮ ਦੇ ਦਿੱਤੇ ਤੇ ਫਿਰ ਭੱਟੀ, ਅਹੀਰ, ਖਰਲ ਤੇ ਵਿਰਕ ਸਾਰੇ ਇਕੱਠੇ ਹੋ ਕੇ ਲੜੇ। ਸ਼ਾਹੀ ਫੌਜ ਜ਼ਿਆਦਾ ਹੋਣ ਕਰਕੇ ਇਹ ਟਿਕ ਨਾ ਸਕੇ। ਸ਼ਾਹੀ ਫੌਜ ਨੇ ਦਰਿੰਦਗੀ ਦਾ ਨੰਗਾ ਨਾਚ ਨੱਚਿਆ। ਬਹੁਤ ਸਾਰੇ ਹੱਸਦੇ ਵਸਦੇ ਘਰਾਂ ਨੂੰ ਅੱਗਾਂ ਲਾ ਦਿੱਤੀਆਂ। ਬਹੁਤ ਸਾਰੇ ਲੋਕ ਮਾਰੇ ਗਏ। ਬਿਜਲੀ ਖਾਨ ਤੇ ਫਰੀਦ ਖਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੱਸਦੀ ਵਸਦੀ ਪਿੰਡੀ ਦੀਆਂ ਗਲੀਆਂ ਸੁੰਨੀਆਂ ਹੋ ਗਈਆਂ। ਲਾਹੌਰ ਦੀ ਅਦਾਲਤ ਵਿੱਚ ਮੁਕੱਦਮਾ ਚੱਲਿਆ। ਦੋਸ਼ ਤੈਅ ਹੋਣ ਤੋਂ ਬਾਅਦ ਬਿਜਲੀ ਖਾਨ ਤੇ ਫਰੀਦ ਖਾਨ ਨੂੰ ਕਾਜੀ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ। ਸਿਰ ਕਲਮ ਕਰਕੇ ਉਹਨਾਂ ਦੀਆਂ ਖੱਲਾਂ ਲਾਹੀਆਂ ਗਈਆਂ। ਖੱਲਾਂ ਵਿੱਚ ਘਾਹ ਫੂਸ ਭਰ ਕੇ ਲਾਹੌਰ ਦੇ ਮੁੱਖ ਦਰਵਾਜ਼ੇ ਤੇ ਟੰਗੀਆਂ ਗਈਆਂ ਤਾਂ ਕਿ ਆਉਣ ਜਾਣ ਵਾਲਾ ਹਰ ਕੋਈ ਵੇਖ ਸਕੇ ਕਿ ਅਕਬਰ ਨਾਲ ਬਗਾਵਤ ਕਰਨ ਦਾ ਅੰਜਾਮ ਕੀ ਹੁੰਦਾ। ਇਸ ਸਮੇਂ ਪਿੰਡੀ ਬਿਲਕੁਲ ਉੱਜੜ ਗਈ। ਉਦੋਂ ਦੁੱਲਾ ਆਪਣੀ ਮਾਂ ਲੱਧੀ ਦੇ ਗਰਭ ਵਿੱਚ ਪਲ ਰਿਹਾ ਸੀ। ਤੇ ਫਿਰ 1547 ਦੇ ਨੇੜੇ ਤੇੜੇ ਦੁੱਲੇ ਦਾ ਜਨਮ ਹੋਇਆ। ਮਾਤਾ ਲੱਧੀ ਨੇ ਨਾਮ ਅਬਦੁੱਲਾ ਰੱਖਿਆ। ਉਸ ਦੇ ਦੋਸਤ ਉਸ ਨੂੰ ਦੁੱਲਾ ਕਹਿ ਕੇ ਬੁਲਾਉਂਦੇ ਸੀ, ਇਸ ਕਰਕੇ ਉਸ ਦਾ ਨਾਂ dulla bhatti ਪੈ ਗਿਆ। ਜਨਮ ਵੇਲੇ ਦੁੱਲੇ ਨੂੰ ਅਫੀਮ ਤੇ ਸ਼ਰਾਬ ਮਿਲਾ ਕੇ ਤਿੱਖੀ ਤਲਵਾਰ ਨਾਲ ਮਾਮੇ ਨੇ ਗੁੜ੍ਹਤੀ ਦਿੱਤੀ। ਦੁੱਲੇ ਦੀ ਮਾਂ ਨੇ ਅਕਬਰ ਨੂੰ ਕਿਹਾ ਸੀ ਕਿ ਸਾਨੂੰ ਸ਼ਾਂਤੀ ਨਾਲ ਰਹਿਣ ਦੇਵੇ, ਅਸੀਂ ਬਗਾਵਤ ਨਹੀਂ ਕਰਾਂਗੇ। ਸਮਾਂ ਥੋੜਾ ਹੋਰ ਅੱਗੇ ਲੰਘਿਆ। ਅਕਬਰ ਦੇ ਘਰ ਬੱਚਾ ਪੈਦਾ ਹੋਇਆ, ਸ਼ੇਖੂ ਸਲੀਮ। ਸ਼ੇਖੂ ਸਲੀਮ ਜਨਮ ਵੇਲੇ ਬਹੁਤ ਹੀ ਕਮਜ਼ੋਰ ਸੀ। ਉਸ ਦੀ ਮਾਂ ਦੇ ਦੁੱਧ ਨਹੀਂ ਸੀ ਉਤਰਿਆ। ਸ਼ਾਹੀ ਹਕੀਮਾਂ ਨੇ ਅਕਬਰ ਨੂੰ ਕਿਸੇ ਹੋਰ ਔਰਤ ਦਾ ਦੁੱਧ ਪਿਆਉਣ ਦੀ ਸਲਾਹ ਦਿੱਤੀ। ਸਾਰੇ ਪਾਸੇ ਢੰਡੋਰਾ ਫੇਰਿਆ ਗਿਆ ਤੇ ਫਿਰ ਦੁੱਲੇ ਦੀ ਮਾਂ ਲੱਧੀ ਬਾਰੇ ਪਤਾ ਲੱਗਿਆ। ਸਿਪਾਹੀਆਂ ਨੇ ਕਿਹਾ, ਜੇ ਤੂੰ ਅਕਬਰ ਦੇ ਪੁੱਤਰ ਸ਼ੇਖੂ ਨੂੰ ਦੁੱਧ ਚੁੰਘਾਉਣਾ ਮੰਨ ਜਾਵੇਂ ਤਾਂ ਤੈਨੂੰ ਬਹੁਤ ਪੈਸਾ ਦਿੱਤਾ ਜਾਵੇਗਾ ਤੇ ਦੋਹਾਂ ਦੀ ਆਪਸ ਵਿੱਚ ਦੁਸ਼ਮਣੀ ਵੀ ਖਤਮ ਹੋ ਜਾਵੇਗੀ। ਲੱਧੀ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਉਸਨੇ ਆਪਣੇ ਪੁੱਤਰਾਂ ਦੀ ਸਲਾਮਤੀ ਲਈ ਸ਼ੇਖੂ ਨੂੰ ਦੁੱਧ ਚੁੰਘਾਉਣਾ ਮੰਨ ਲਿਆ। ਲੱਧੀ ਦਾ ਵੱਡਾ ਪੁੱਤਰ ਮੇਰੂ ਆਪਣੇ ਨਾਨਕੇ ਰਹਿੰਦਾ ਸੀ। ਅਕਬਰ ਉਸ ਦੇ ਮਾਮਿਆਂ ਨੂੰ ਵੀ ਨਸ਼ਾ ਪੱਤਾ ਭੇਜਦਾ ਰਹਿੰਦਾ ਸੀ। ਇਸ ਕਰਕੇ ਮੇਰੂ ਵੀ ਨਸ਼ਿਆਂ ਤੇ ਲੱਗ ਗਿਆ। ਸਮਾਂ ਅੱਗੇ ਲੰਘਿਆ, ਦੁੱਲਾ ਜਵਾਨ ਹੋ ਗਿਆ। ਦੁੱਲੇ ਨੂੰ ਵੀ ਸ਼ਰਾਬ ਤੇ ਅਫੀਮ ਦੀ ਆਦਤ ਪੈ ਗਈ। ਬਗਾਵਤ ਤਾਂ ਬਹੁਤ ਦੂਰ ਦੀ ਗੱਲ ਸੀ, ਕਿਉਂਕਿ ਉਸ ਦੀ ਮਾਂ ਲੱਧੀ ਨੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਸਾਰੀਆਂ ਗੱਲਾਂ ਦੁੱਲੇ ਤੋਂ ਲੁਕੋ ਕੇ ਰੱਖੀਆਂ। ਪਰ ਜਵਾਨ ਹੋਣ ਤੇ ਉਸ ਨੂੰ ਇਧਰੋਂ ਉਧਰੋਂ ਪਤਾ ਲੱਗਿਆ ਕਿ ਉਸ ਦੇ ਬਾਪ ਦਾਦੇ ਕਿੱਡੇ ਵੱਡੇ ਸੂਰਮੇ ਸੀ ਤੇ ਉਹਨਾਂ ਨਾਲ ਕੀ ਹੋਇਆ ਸੀ। ਫਿਰ ਦੁੱਲੇ ਦਾ ਵਿਆਹ ਫੁੱਲਰਾ ਨਾਂ ਦੀ ਕੁੜੀ ਨਾਲ ਹੋਇਆ ਤੇ ਇਸ ਦੇ ਘਰ ਤਿੰਨ ਬੱਚੇ ਹੋਏ। ਦੁੱਲਾ ਹੁਣ ਤੱਕ ਆਪਣੇ ਯਾਰਾਂ ਦੋਸਤਾਂ ਨਾਲ ਮਸਤੀਆਂ ਕਰਦਾ ਫਿਰਦਾ ਸੀ। ਹੁਣ ਉਹਨੂੰ ਆਪਣੇ ਪਰਿਵਾਰ ਦਾ ਇਤਿਹਾਸ ਪਤਾ ਲੱਗਿਆ ਤਾਂ ਦੁੱਲੇ ਦਾ ਖੂਨ ਖੌਲਿਆ। ਉਹ ਲਾਹੌਰ ਦਰਬਾਰ ਦੀ ਇੱਟ ਨਾਲ ਇੱਟ ਖੜਕਾਉਣ ਲਈ ਕਾਹਲਾ ਹੋ ਗਿਆ। ਇਸ ਤੋਂ ਪਹਿਲਾਂ ਦੁੱਲੇ ਤੇ ਉਸ ਦੇ ਸਾਥੀ ਦਰਿਆ ਤੇ ਸੰਘਣੇ ਦਰਖਤਾਂ ਦੇ ਝੁੰਡ ਵਿੱਚ ਸ਼ਰਾਬਾਂ ਕੱਢਦੇ ਤੇ ਖਾਂਦੇ ਪੀਂਦੇ ਰਹਿੰਦੇ।
ਉਸ ਸਮੇਂ ਕਈ ਵਪਾਰੀ ਅਕਬਰ ਬਾਦਸ਼ਾਹ ਲਈ ਕਈ ਤਰ੍ਹਾਂ ਦੇ ਤੋਹਫੇ, ਫਲ ਫਰੂਟ ਤੇ ਹੋਰ ਕੀਮਤੀ ਸਮਾਨ ਲਗਾਨ ਦੇ ਰੂਪ ਵਿੱਚ ਲੈ ਕੇ ਜਾਂਦੇ ਤਾਂ ਕਿ ਇਸ ਜੀ ਹਜ਼ੂਰੀ ਕਰਕੇ ਬਾਦਸ਼ਾਹ ਨਾਲ ਬਣਦੀ ਰਹੇ। ਦੁੱਲੇ ਨੇ ਸੋਚਿਆ, ਅਕਬਰ ਨਾਲ ਮੱਥਾ ਲਾਉਣ ਦਾ ਇਹ ਸਹੀ ਮੌਕਾ ਹੈ। ਉਹਨਾਂ ਵਪਾਰੀਆਂ ਵਿੱਚ ਇੱਕ ਵਪਾਰੀ ਜਿਸ ਦਾ ਨਾਂ ਬੱਗਾ ਮਲਕੀਰਾ ਸੀ, ਉਸ ਨੂੰ ਅਕਬਰ ਨੇ ਫੌਜ ਦਿੱਤੀ ਹੋਈ ਸੀ। ਦੁੱਲੇ ਨੇ ਉਸ ਨੂੰ ਰੋਕ ਲਿਆ। ਬੱਗਾ ਮਲਕੀਰਾ ਕਹਿਣ ਲੱਗਿਆ, ਲੱਗਦਾ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ ਜਿਹੜਾ ਸਾਡਾ ਰਾਹ ਰੋਕ ਕੇ ਖੜ ਗਿਆ। ਤਾਂ ਦੁੱਲੇ ਨੇ ਕਿਹਾ, ਮੈਂ dulla bhatti ਆਂ, ਸੰਦਲ ਭੱਟੀ ਦਾ ਪੋਤਰਾ ਤੇ ਫਰੀਦ ਭੱਟੀ ਦਾ ਪੁੱਤਰ। ਤਾਂ ਬੱਗਾ ਮਲਕੀਰਾ ਹੱਸਣ ਲੱਗਿਆ ਤੇ ਆਖਦਾ ਕਿ ਤੇਰੇ ਪਿਓ ਦਾਦੇ ਦਾ ਸਿਰ ਵੀ ਮੈਂ ਹੀ ਵੱਢਿਆ ਸੀ ਤੇ ਤੇਰਾ ਸਿਰ ਵੀ ਹੁਣ ਮੈਂ ਹੀ ਵੱਢੂੰਗਾ। ਬੱਗੇ ਮਲਕੀਰੇ ਨੇ ਤਲਵਾਰ ਨੂੰ ਹੱਥ ਪਾਇਆ ਹੀ ਸੀ ਕਿ ਦੁੱਲੇ ਨੇ ਬੜੀ ਫੁਰਤੀ ਨਾਲ ਤਲਵਾਰ ਦੇ ਇੱਕੋ ਵਾਰ ਨਾਲ ਬੱਗੇ ਦਾ ਸਿਰ ਲਾਹ ਦਿੱਤਾ। ਫੌਜ ਵਿੱਚ ਭਾਜੜ ਪੈ ਗਈ ਕਿਉਂਕਿ ਉਹਨਾਂ ਦਾ ਜਰਨੈਲ ਮਾਰਿਆ ਗਿਆ ਸੀ। ਜਰਨੈਲ ਨੇ ਗੱਲ ਹੀ ਬੜੀ ਟੇਢੀ ਕਰ ਦਿੱਤੀ ਸੀ। ਉਸ ਸਮੇਂ ਜਦੋਂ ਜਰਨੈਲ ਮਾਰਿਆ ਜਾਂਦਾ ਸੀ ਤਾਂ ਫੌਜ ਅੱਗੇ ਨਹੀਂ ਸੀ ਵੱਧਦੀ ਤੇ ਜੇ ਕੋਈ ਵਧਿਆ ਵੀ ਤਾਂ ਇਹਨਾਂ ਨੇ ਮਾਰ ਦਿੱਤਾ। ਇਸ ਤੋਂ ਬਾਅਦ ਬੱਗਾ ਮਲਕੀਰਾ ਜੋ ਅਕਬਰ ਵਾਸਤੇ ਕੀਮਤੀ ਤੋਹਫੇ ਲੈ ਕੇ ਜਾ ਰਿਹਾ ਸੀ, ਉਹ ਦੁੱਲੇ ਤੇ ਉਸਦੇ ਸਾਥੀਆਂ ਨੇ ਲੁੱਟ ਲਏ। ਇਸ ਤੋਂ ਬਾਅਦ ਕਿਸੇ ਐਸੇ ਬੰਦੇ ਨੂੰ ਬੁਲਾਇਆ ਗਿਆ ਜੋ ਲੁੱਟ ਦਾ ਸਮਾਨ ਖਰੀਦ ਲੈਂਦਾ ਸੀ। ਜਦੋਂ ਉਹ ਬੰਦਾ ਸਮਾਨ ਲੈਣ ਲਈ ਆਇਆ ਤਾਂ ਦੁੱਲੇ ਨੇ ਉਸ ਨੂੰ ਫੜ ਲਿਆ ਤੇ ਉਸ ਦੇ ਸਾਹਮਣੇ ਲਾਲ ਕੱਪੜੇ ਨਾਲ ਢਕੀ ਟੋਕਰੀ ਰੱਖੀ। ਜਦੋਂ ਕੱਪੜਾ ਲਾਹਿਆ ਤਾਂ ਉਸ ਵਿੱਚ ਬੱਗੇ ਮਲਕੀਰੇ ਦਾ ਸਿਰ ਸੀ। ਦੁੱਲੇ ਨੇ ਕਿਹਾ, ਇਹ ਟੋਕਰੀ ਅਕਬਰ ਬਾਦਸ਼ਾਹ ਤੱਕ ਪਹੁੰਚਾਉਣੀ ਆ। ਪਹਿਲਾਂ ਤਾਂ ਉਹ ਬੰਦਾ ਨਾ ਨੁੱਕਰ ਕਰਨ ਲੱਗਿਆ। ਜਦੋਂ ਦੁੱਲੇ ਨੇ ਤਲਵਾਰ ਕੱਢੀ ਤਾਂ ਡਰ ਕਾਰਨ ਉਹ ਬੰਦਾ ਮੰਨ ਗਿਆ। ਉਸ ਸਮੇਂ ਅਕਬਰ ਵੀ ਲਾਹੌਰ ਆਇਆ ਹੋਇਆ ਸੀ ਤੇ ਆਪਣਾ ਦਰਬਾਰ ਲਾ ਕੇ ਬੈਠਾ ਸੀ। ਉਹ ਬੰਦਾ ਦਰਬਾਰ ਵਿੱਚ ਪਹੁੰਚਿਆ ਤੇ ਟੋਕਰੀ ਲਿਆ ਕੇ ਅਕਬਰ ਦੇ ਸਾਹਮਣੇ ਰੱਖੀ। ਬਾਦਸ਼ਾਹ ਨੇ ਸੋਚਿਆ ਕੋਈ ਵਧੀਆ ਤੋਹਫਾ ਹੋਵੇਗਾ। ਜਦੋਂ ਬਾਦਸ਼ਾਹ ਨੇ ਕੱਪੜਾ ਹਟਾਇਆ ਤਾਂ ਸਾਰਾ ਦਰਬਾਰ ਹਿੱਲ ਗਿਆ ਕਿਉਂਕਿ ਉਸ ਵਿੱਚ ਬੱਗੇ ਮਲਕੀਰੇ ਦਾ ਸਿਰ ਸੀ। ਸਿਪਾਹੀਆਂ ਨੇ ਤੇ ਟੋਕਰੀ ਲਿਆਉਣ ਵਾਲੇ ਨੇ ਸਾਰੀ ਗੱਲਬਾਤ ਦੱਸੀ ਕਿ ਇਹ ਸਭ ਪਿੰਡੀ ਦੇ ਦੁੱਲੇ ਨੇ ਕੀਤਾ। ਤਾਂ ਸਾਰਾ ਦਰਬਾਰ ਦੁੱਲੇ ਨੂੰ ਮਾਰਨ ਦੀਆਂ ਸਕੀਮਾਂ ਬਣਾਉਣ ਲੱਗਿਆ। ਅਕਬਰ ਨੇ 25 ਕੁ ਹਥਿਆਰਬੰਦ ਘੋੜਸਵਾਰ ਪਿੰਡੀ ਵੱਲ ਭੇਜੇ। ਇੱਧਰ ਇਹ ਸਭ ਕੁਝ ਕਰਨ ਤੋਂ ਬਾਅਦ ਦੁੱਲਾ ਤੇ ਉਸ ਦੇ ਸਾਥੀ ਜੰਗਲ ਵਿੱਚ ਸ਼ਿਕਾਰ ਖੇਡਣ ਗਏ ਹੋਏ ਸੀ। ਉਹਨਾਂ ਨੇ ਲਾਹੌਰ ਵਾਲੇ ਪਾਸਿਓਂ ਗਰਦਾਂ ਉੱਡਦੀਆਂ ਆਉਂਦੀਆਂ ਵੇਖੀਆਂ ਤਾਂ ਉਹ ਸਮਝ ਗਏ ਤੇ ਸਿਪਾਹੀ ਥੋੜੀ ਦੇਰ ਬਾਅਦ ਹੀ ਜੰਗਲ ਵਿੱਚ ਪਹੁੰਚ ਗਏ। ਇੱਕ ਸਿਪਾਹੀ ਨੇ ਪੁੱਛਿਆ, ਤੁਹਾਡੇ ਵਿੱਚੋਂ ਦੁੱਲਾ ਕੌਣ ਹੈ ਜੋ ਵੱਡਾ ਖੱਬੀ ਖਾਨ ਬਣਿਆ ਫਿਰਦਾ? ਦੁੱਲੇ ਦੇ ਦੋਸਤ ਨੇ ਕਿਹਾ, ਤੁਸੀਂ 10-12 ਜਣੇ ਇਕੱਠੇ ਹੋ ਕੇ ਬੜੇ ਬਹਾਦਰ ਬਣੇ ਫਿਰਦੇ ਹੋ। ਦੁੱਲਾ ਸ਼ੇਰ ਦਾ ਸ਼ਿਕਾਰ ਕਰਨ ਗਿਆ ਹੋਇਆ, ਤੁਸੀਂ ਕਰਕੇ ਦਿਖਾ ਦਿਓ। ਜਿਹੜਾ ਪਹਿਲਾਂ ਸ਼ੇਰ ਮਾਰ ਲਿਆਇਆ ਉਹ ਜਿੱਤ ਗਿਆ। ਜੇ ਤੁਸੀਂ ਜਿੱਤ ਗਏ ਤਾਂ ਤੁਸੀਂ ਦੁੱਲੇ ਨੂੰ ਲੈ ਜਾਇਓ, ਜੇ ਹਾਰ ਗਏ ਤਾਂ ਤੁਹਾਡੀਆਂ ਦਾੜ੍ਹੀਆਂ ਮੁੱਛਾਂ ਮੁੰਨ ਕੇ ਭੇਜਾਂਗੇ। ਸਿਪਾਹੀਆਂ ਨੇ ਇਹ ਸ਼ਰਤ ਵੀ ਮੰਨ ਲਈ।
ਦੋਹਾਂ ਨੇ ਸ਼ੇਰ ਦੇ ਪਿੱਛੇ ਭਾਜੜਾਂ ਪਾ ਦਿੱਤੀਆਂ। ਜੰਗਲ ਬਹੁਤ ਸੰਘਣਾ ਸੀ ਤੇ ਹਨੇਰਾ ਵੀ ਕਾਫੀ ਹੋ ਚੁੱਕਿਆ ਸੀ। ਕੋਈ ਤੀਰ ਮਾਰ ਰਿਹਾ ਸੀ, ਕੋਈ ਨੇਜਾ। ਥੋੜੀ ਦੇਰ ਬਾਅਦ ਦੁੱਲਾ ਜੰਗਲ ਵਿੱਚੋਂ ਬਾਹਰ ਆਇਆ ਤੇ ਸ਼ੇਰ ਦੁੱਲੇ ਦੇ ਘੋੜੇ ਦੇ ਪਿੱਛੇ ਬੰਨਿਆ ਹੋਇਆ ਸੀ। ਇਹ ਸ਼ਰਤ ਦੁੱਲੇ ਹੋਣੀ ਜਿੱਤ ਗਏ। ਇਹਨਾਂ 8-10 ਬੰਦਿਆਂ ਨੇ 25 ਮੁਗਲ ਸਿਪਾਹੀਆਂ ਨੂੰ ਫੜ ਕੇ ਉਹਨਾਂ ਦੀਆਂ ਦਾੜੀਆਂ ਮੁੱਛਾਂ ਮੁੰਨ ਦਿੱਤੀਆਂ ਤੇ ਉਹਨਾਂ ਦੇ ਘੋੜੇ ਵੀ ਰੱਖ ਲਏ, ਤੋਰ ਕੇ ਉਹਨਾਂ ਨੂੰ ਲਾਹੌਰ ਵੱਲ ਭੇਜ ਦਿੱਤਾ। ਅਕਬਰ ਬਾਦਸ਼ਾਹ ਅੱਗੇ ਇਹ ਦੂਜਾ ਵਾਰ ਸੀ। ਆਸ-ਪਾਸ ਦੇ ਲੋਕ ਜੋ ਬਾਦਸ਼ਾਹ ਤੋਂ ਦੁਖੀ ਸੀ, ਉਹ ਵੀ ਆਪਣੇ ਮਸਲੇ ਲੈ ਕੇ ਦੁੱਲੇ ਕੋਲ ਆਉਣ ਲੱਗੇ। ਇੱਕ ਸਮਾਂ ਇਹੋ ਜਿਹਾ ਵੀ ਸੀ ਕਿ ਦੁੱਲਾ ਕਿਸਾਨਾਂ ਦਾ ਵੱਡਾ ਆਗੂ ਬਣ ਗਿਆ ਸੀ। ਇੱਕ ਵਾਰ ਦੁੱਲਾ ਆਪਣੇ ਸਾਥੀਆਂ ਨਾਲ ਦਰਿਆ ਦੇ ਕੰਢੇ ਬੈਠਾ ਸੀ। ਉਸ ਕੋਲ ਦੇਬੂ ਨਾਂ ਦਾ ਇੱਕ ਬ੍ਰਾਹਮਣ ਆਇਆ ਤੇ ਰੋ ਰੋ ਕੇ ਆਪਣਾ ਦੁੱਖ ਦੱਸਣ ਲੱਗਿਆ ਕਿ ਮੇਰੀਆਂ ਦੋ ਧੀਆਂ ਸੁੰਦਰੀ ਤੇ ਮੁੰਦਰੀ ਐ। ਇਲਾਕੇ ਦਾ ਚੌਧਰੀ ਸੁੰਦਰੀ ਨਾਲ ਵਿਆਹ ਕਰਾਉਣਾ ਚਾਹੁੰਦਾ, ਜਿਸ ਦੀ ਉਮਰ ਅਜੇ 15 ਸਾਲ ਹੈ, ਤੇ ਚੌਧਰੀ ਉਸ ਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ। ਜਦੋਂ ਮੈਂ ਨਾ ਕੀਤੀ ਤਾਂ ਮੈਨੂੰ ਫੜ ਕੇ ਲਾਹੌਰ ਲੈ ਗਏ, ਮੈਨੂੰ ਬਹੁਤ ਡਰਾਇਆ ਧਮਕਾਇਆ। ਮੈਂ ਸੋਚ ਕੇ ਦੱਸਣ ਲਈ ਕੁਝ ਸਮੇਂ ਦੀ ਮੋਹਲਤ ਮੰਗੀ ਆ। ਉੱਥੋਂ ਆ ਕੇ ਮੇਰੇ ਕੋਲ ਕੋਈ ਚਾਰਾ ਨਹੀਂ ਰਿਹਾ। ਮੈਂ ਤੇ ਮੇਰੇ ਪਰਿਵਾਰ ਨੇ ਰਾਵੀ ਵਿੱਚ ਛਾਲ ਮਾਰਨ ਬਾਰੇ ਵੀ ਸੋਚਿਆ, ਪਰ ਫਿਰ ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਤਾਂ ਦੁੱਲੇ ਨੇ ਕਿਹਾ ਕਿ ਤੂੰ ਬਿਲਕੁਲ ਵੀ ਫਿਕਰ ਨਾ ਕਰ, ਤੇਰੀਆਂ ਧੀਆਂ ਨੂੰ ਮੈਂ ਆਪਣੀਆਂ ਧੀਆਂ ਬਣਾ ਕੇ ਵਿਆਹੂੰਗਾ। ਤੂੰ ਆਪਣੀ ਧੀ ਲਈ ਕੋਈ ਆਪਣੀ ਪਸੰਦ ਦਾ ਮੁੰਡਾ ਭਾਲ ਤੇ ਅਸੀਂ ਉਸ ਦਾ ਵਿਆਹ ਕਰਾਂਗੇ। ਇੰਨਾ ਸੁਣ ਕੇ ਦੇਬੂ ਬ੍ਰਾਹਮਣ ਦੁੱਲੇ ਦੇ ਪੈਰੀਂ ਪੈ ਗਿਆ। ਦੁੱਲੇ ਨੇ ਆਪਣੇ ਅੱਡੇ ਤੇ ਜਿੱਥੇ ਉਹ ਬੈਠਦੇ ਸੀ ਉੱਥੇ ਬਰਾਤ ਦਾ ਪ੍ਰਬੰਧ ਕੀਤਾ ਤੇ 150 ਦੇ ਕਰੀਬ ਹਥਿਆਰਬੰਦ ਸਾਥੀ ਜੰਗਲ ਵਿੱਚ ਲੁਕੋ ਕੇ ਬਿਠਾ ਦਿੱਤੇ। ਦੁੱਲੇ ਨੂੰ ਪਤਾ ਸੀ ਕਿ ਇਹ ਵੀ ਸੱਪ ਦੀ ਖੁੱਡ ਵਿੱਚ ਹੱਥ ਪਾਉਣ ਦੇ ਬਰਾਬਰ ਆ। ਉਹੀ ਗੱਲ ਹੋਈ, ਚੌਧਰੀ ਦੇ ਬੰਦਿਆਂ ਨੇ ਵਿਆਹ ਤੇ ਆ ਕੇ ਘੇਰਾ ਪਾ ਲਿਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਦੁੱਲੇ ਨੇ ਪੂਰਾ ਬੰਦੋਬਸਤ ਕੀਤਾ ਹੋਇਆ। ਜਦੋਂ ਤਲਵਾਰਾਂ ਚੱਲਣ ਲੱਗੀਆਂ ਤਾਂ ਚੌਧਰੀ ਦੇ ਬੰਦੇ ਡਰ ਗਏ। ਦੁੱਲੇ ਦੇ ਸਾਥੀਆਂ ਨੇ ਉਹਨਾਂ ਨੂੰ ਫੜ ਕੇ ਪਿੰਡ ਵਿੱਚ ਲਿਆ ਕੇ ਸਾਰਾ ਪਿੰਡ ਇਕੱਠਾ ਕਰਕੇ ਤੇ ਦੁੱਲੇ ਨੇ ਉਹਨਾਂ ਦੇ 100-100 ਛਿੱਤਰ ਮਾਰੇ ਤੇ ਉੱਥੋਂ ਭਜਾ ਦਿੱਤਾ ਤੇ ਆਪ ਜਾ ਕੇ ਵਿਆਹ ਪੂਰਾ ਕਰਵਾਇਆ ਤੇ ਸੇਰ ਸ਼ੱਕਰ ਪਾ ਕੇ ਕੁੜੀ ਤੋਰ ਦਿੱਤੀ। ਉਸ ਤੋਂ ਬਾਅਦ ਇਹ ਮਸ਼ਹੂਰ ਹੋ ਗਿਆ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, dulla bhatti ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ। ਇਸ ਤੋਂ ਬਾਅਦ ਫਰਵਰੀ 1599 ਨੂੰ ਅਕਬਰ ਕਸ਼ਮੀਰ ਤੋਂ ਵਾਪਸ ਆ ਰਿਹਾ ਸੀ ਤੇ ਉਸ ਨੂੰ ਦੁੱਲੇ ਵੱਲੋਂ ਕੁੱਟੇ ਬੰਦਿਆਂ ਬਾਰੇ ਪਤਾ ਲੱਗਿਆ ਤਾਂ ਅਕਬਰ ਨੇ ਬੀਰਬਲ ਨੂੰ ਪੁੱਛਿਆ, ਦੁੱਲੇ ਦਾ ਕੀ ਕੀਤਾ ਜਾਵੇ? ਤਾਂ ਬੀਰਬਲ ਨੇ ਕਿਹਾ, ਹਜੂਰ, ਆਪਾਂ ਅਜੇ ਬਹੁਤ ਵੱਡੇ ਵੱਡੇ ਮੁੱਦਿਆਂ ਤੇ ਕੰਮ ਕਰਨਾ, ਆਪਾਂ ਨੂੰ ਦੁੱਲੇ ਪਿੱਛੇ ਫੌਜ ਭੇਜ ਕੇ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ। ਪਰ ਦੁੱਲਾ ਅਕਬਰ ਦੇ ਦਿਮਾਗ ਵਿੱਚ ਫਸ ਚੁੱਕਿਆ ਸੀ।
ਅਗਲੇ ਦਿਨ ਅਕਬਰ ਨੇ ਦਰਬਾਰ ਲਾਇਆ ਤੇ ਐਲਾਨ ਕੀਤਾ ਕਿ ਸਾਂਦਲਬਾਰ ਦਾ ਬਾਗੀ dulla bhatti ਜੋ ਉਸ ਨੂੰ ਗ੍ਰਿਫਤਾਰ ਕਰਕੇ ਲਿਆਵੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ ਤੇ ਦਰਬਾਰ ਵਿੱਚ ਖਾਸ ਰੁਤਬਾ ਮਿਲੇਗਾ। ਪਰ ਕੋਈ ਵੀ ਅੱਗੇ ਨਾ ਆਇਆ। ਫਿਰ ਥੋੜੀ ਦੇਰ ਬਾਅਦ ਮਿਰਜ਼ਾ ਨਿਜ਼ਾਮੂਦੀਨ ਅੱਗੇ ਆਇਆ ਤੇ ਕਹਿਣ ਲੱਗਿਆ, ਮੈਂ ਦੁੱਲੇ ਨੂੰ ਗ੍ਰਿਫਤਾਰ ਕਰਕੇ ਲਿਆਉਂਗਾ। ਨਿਜ਼ਾਮੂਦੀਨ ਦੇ ਛੋਟੇ ਭਰਾ ਅਲਾਉਦੀਨ ਦੀ ਅਗਵਾਈ ਵਿੱਚ ਫੌਜਾਂ ਲਾਹੌਰ ਦੇ ਬਾਜ਼ਾਰ ਵਿੱਚ ਦੀ ਪਿੰਡੀ ਵੱਲ ਕੂਚ ਕਰ ਗਈਆਂ। ਇਧਰ ਦੁੱਲੇ ਤੇ ਉਸ ਦੇ ਸਾਥੀਆਂ ਨੂੰ ਵੀ ਪਤਾ ਲੱਗ ਗਿਆ। ਉਹਨਾਂ ਨੇ ਦੁੱਲੇ ਨੂੰ ਕਿਹਾ, ਤੂੰ ਆਪਣੇ ਨਾਨਕੇ ਜਾ ਤੇ ਹੋਰ ਨੌਜਵਾਨ ਮੁੰਡੇ ਇਕੱਠੇ ਕਰਕੇ ਆਪਣੀ ਫੌਜ ਵਿੱਚ ਭਰਤੀ ਕਰ। ਪਹਿਲਾਂ ਤਾਂ ਦੁੱਲਾ ਨਹੀਂ ਮੰਨਿਆ ਕਿ ਮੈਂ ਪਿੰਡੀ ਨੂੰ ਛੱਡ ਕੇ ਨਹੀਂ ਜਾਣਾ। ਫਿਰ ਸਾਥੀਆਂ ਦੇ ਦਬਾਅ ਪਾਉਣ ਤੇ ਆਪਣੇ ਨਾਨਕੇ ਚਿਨਿਓਟ ਚਲਾ ਗਿਆ। ਜਾਣ ਤੋਂ ਪਹਿਲਾਂ ਪਿੰਡੀ ਦੀ ਜ਼ਿੰਮੇਵਾਰੀ ਆਪਣੇ ਭਰਾ ਮੇਰੂ ਤੇ ਨੂਰੇ ਨੂੰ ਦੇ ਕੇ ਗਿਆ। ਮਿਰਜ਼ਾ ਨਿਜ਼ਾਮੂਦੀਨ ਨੂੰ ਵੀ ਪਤਾ ਲੱਗ ਗਿਆ ਕਿ ਦੁੱਲਾ ਪਿੰਡੀ ਵਿੱਚ ਨਹੀਂ। ਦੁੱਲੇ ਦੀ ਮਾਂ ਨੇ ਧੂੜ ਉੱਡਦੀ ਵੇਖ ਕੇ ਮੇਰੂ ਨੂੰ ਕਿਹਾ ਕਿ ਤੇਰਾ ਭਰਾ ਮਦਦ ਲੈਣ ਵਾਸਤੇ ਨਾਨਕੇ ਗਿਆ ਤੇ ਤੂੰ ਉਸ ਨੂੰ ਮੋੜ ਕੇ ਲਿਆ। ਫੌਜਾਂ ਨੇ ਪਿੰਡੀ ਨੂੰ ਘੇਰ ਲਿਆ ਤੇ ਪਿੰਡ ਦੀਆਂ ਕਈ ਹੋਰ ਔਰਤਾਂ ਨੇ ਵੀ ਮੇਰੂ ਨੂੰ ਕਿਹਾ, ਤੇਰੇ ਪਿਓ ਦਾਦੇ ਤਾਜਾਂ ਤਖਤਾਂ ਤੋਂ ਵੀ ਨਹੀਂ ਸੀ ਡਰੇ, ਤੁਸੀਂ ਸਾਂਦਲਬਾਰ ਦੇ ਜੰਮੇ ਜਾਏ ਹੋ, ਕੀ ਫਾਇਦਾ ਤੁਹਾਡੀਆਂ ਜਵਾਨੀਆਂ ਚੜ੍ਹੀਆਂ ਦਾ ਜੇ ਤੁਰਕ ਔਰਤਾਂ ਦੀ ਬੇਪਤੀ ਕਰਦੇ ਰਹੇ। ਸ਼ਾਹੀ ਫੌਜ ਤਾਂ ਲਾਲਚ ਕਰਕੇ ਲੜਨ ਆ ਰਹੀ ਆ, ਪਰ ਤੁਸੀਂ ਤਾਂ ਆਪਣੀ ਮਿੱਟੀ ਖਾਤਰ ਲੜਨਾ। ਕੀ ਫਾਇਦਾ ਤੁਹਾਡੇ ਜਿਉਣ ਦਾ ਜੇ ਦੁਸ਼ਮਣ ਘਰ ਤੱਕ ਪਹੁੰਚ ਗਿਆ। ਜੰਗ ਵਿੱਚ ਪਤਾ ਨਹੀਂ ਕੀ ਹੋਣਾ, ਪਰ ਦੁਸ਼ਮਣ ਦੇ ਮੂਹਰੇ ਹੋ ਕੇ ਲੜੋ। ਨਿਜ਼ਾਮੂਦੀਨ ਨੂੰ ਮੌਕਾ ਮਿਲ ਗਿਆ। ਉਸ ਨੇ ਆਪਣੀ ਫੌਜ ਨੂੰ ਪਿੰਡੀ ਤੇ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਚਨਾਬ ਦਰਿਆ ਦੇ ਕੰਢੇ ਜੰਗਲ ਵਿੱਚ ਬੈਠੇ ਦੁੱਲੇ ਦੇ ਸਾਥੀ ਸ਼ਾਹੀ ਫੌਜ ਨਾਲ ਭਿੜੇ। ਦੇਖਦੇ ਹੀ ਦੇਖਦੇ ਪਿੰਡ ਦੀਆਂ ਗਲੀਆਂ ਵਿੱਚ ਲਾਸ਼ਾਂ ਹੀ ਲਾਸ਼ਾਂ ਵਿਛ ਗਈਆਂ। ਨਿਜ਼ਾਮੂਦੀਨ ਨੇ ਦੁੱਲੇ ਦੀ ਮਾਂ, ਪਤਨੀ, ਕੁੜੀਆਂ ਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਬੰਦੀ ਬਣਾ ਲਿਆ। ਇਸ ਦੌਰਾਨ ਮੇਰੂ ਘੋੜਾ ਲੈ ਕੇ ਨਾਨਕਿਆਂ ਵੱਲ ਭੱਜਿਆ। ਅਜੇ ਅੱਧੀ ਵਾਟ ਹੀ ਗਿਆ ਸੀ ਕਿ ਸਾਹਮਣੇ ਤੋਂ ਦੁੱਲਾ ਤੇ ਉਸ ਦੇ ਮਾਮੇ 400-500 ਹਥਿਆਰਬੰਦ ਨੌਜਵਾਨ ਘੋੜਿਆਂ ਤੇ ਆਉਂਦੇ ਦਿਸੇ ਤਾਂ ਮੇਰੂ ਨੂੰ ਕੁਝ ਹੌਸਲਾ ਹੋਇਆ। ਮੇਰੂ ਨੇ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ। ਜਦੋਂ ਉਹ ਦਰਿਆ ਦੇ ਕੰਢੇ ਦੁਬਾਰਾ ਪਹੁੰਚੇ ਤਾਂ ਪਤਾ ਲੱਗਿਆ ਉਹਨਾਂ ਦਾ ਸਾਰਾ ਪਰਿਵਾਰ ਬੰਦੀ ਬਣਾ ਲਿਆ ਗਿਆ। ਦੁੱਲੇ ਨੇ ਸਾਰਿਆਂ ਨਾਲ ਸਲਾਹ ਕਰਕੇ ਮਿਰਜ਼ਾ ਨਿਜ਼ਾਮੂਦੀਨ ਨੂੰ ਚਿੱਠੀ ਲਿਖੀ ਕਿ ਹੁਣ ਲੁਕ ਲੁਕ ਕੇ ਵਾਰ ਕਰਨੇ ਬੰਦ ਕਰ ਦੇ, ਆਹਮਣੇ ਸਾਹਮਣੇ ਹੋ ਕੇ ਲੜਨ ਦਾ ਸਮਾਂ ਆ ਗਿਆ। ਭੱਟੀ ਇੱਕ ਤੇ ਮੁਗਲ ਚਾਰ ਲੜਨਗੇ, ਜੇ ਮਨਜ਼ੂਰ ਆ ਤਾਂ ਮੈਦਾਨ ਵਿੱਚ ਆ ਜਾ। ਮਿਰਜ਼ਾ ਨਿਜ਼ਾਮੂਦੀਨ ਪਹਿਲਾਂ ਘਬਰਾਇਆ ਤੇ ਫਿਰ ਹੱਸਿਆ ਕਿ ਅਸੀਂ ਕਿਹੜਾ ਚੂੜੀਆਂ ਪਾਈਆਂ ਹੋਈਆਂ, ਜੇ ਭੱਟੀ ਇੱਕ ਲੜੇਗਾ ਤਾਂ ਸਾਡਾ ਵੀ ਇੱਕ ਲੜੇਗਾ। ਫਿਰ ਮੁਗਲ ਸਿਪਾਹੀਆਂ ਨੇ ਨਿਜ਼ਾਮੂਦੀਨ ਨੂੰ ਕਿਹਾ, ਉਹ ਆਪ ਹੀ ਮਰਨ ਆ ਰਹੇ ਆ, ਆਪਾਂ ਚਾਰ ਹੀ ਲੜਾਂਗੇ। ਤਾਂ ਫਿਰ ਉਹਨਾਂ ਨੇ ਮਨਜ਼ੂਰ ਕਰ ਲਿਆ ਕਿ ਭੱਟੀ ਇੱਕ ਤੇ ਮੁਗਲ ਚਾਰ ਲੜਨਗੇ। ਨਿਜ਼ਾਮੂਦੀਨ ਨੇ ਚਿੱਠੀ ਲਿਖ ਕੇ ਦੁੱਲੇ ਨਾਲ ਟਾਈਮ ਬੰਨ੍ਹ ਲਿਆ। ਆਸੇ-ਪਾਸੇ ਪਿੰਡਾਂ ਦੇ ਲੋਕ ਲੜਾਈ ਵੇਖਣ ਲਈ ਇਸ ਤਰ੍ਹਾਂ ਇਕੱਠੇ ਹੋਏ ਜਿਵੇਂ ਕੋਈ ਲੜਾਈ ਨਹੀਂ, ਮੇਲਾ ਲੱਗਿਆ ਹੋਵੇ। ਦੁੱਲੇ ਦੇ ਸਾਥੀ ਆਪਣੇ ਹੱਕ ਵਾਸਤੇ ਲੜ ਰਹੇ ਸੀ ਤੇ ਮੁਗਲ ਇਨਾਮ ਵਾਸਤੇ। ਦੋਹਾਂ ਦੇ ਦਿਮਾਗਾਂ ਵਿੱਚ ਬਹੁਤ ਫਰਕ ਸੀ। ਮੌਤ ਦੀ ਬਾਜੀ ਹੱਕ ਵਾਲਾ ਹੀ ਲਗਾ ਸਕਦਾ, ਇਨਾਮ ਵਾਲਾ ਨਹੀਂ। ਦੁੱਲੇ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਜੇ ਜੰਗ ਵਿੱਚ ਕੋਈ ਚਲਾਕੀ ਕੀਤੀ ਤਾਂ ਅਸੀਂ ਸਾਰੇ ਅਸੂਲ ਭੁੱਲ ਜਾਵਾਂਗੇ। ਇਸ ਤੋਂ ਬਾਅਦ ਨਗਾਰਾ ਵੱਜਿਆ ਤੇ ਜੰਗ ਸ਼ੁਰੂ ਹੋ ਗਈ। ਦੁੱਲੇ ਦਾ ਭਾਣਜਾ ਸ਼ੇਰ ਖਾਨ ਅੱਗੇ ਵਧਿਆ। ਸਾਹਮਣੇ ਨਿਜ਼ਾਮੂਦੀਨ ਦੇ ਚਾਰ ਸਿਪਾਹੀ ਖੜੇ ਸੀ। ਸ਼ੇਰ ਖਾਨ ਦੇ ਇੱਕ ਹੱਥ ਵਿੱਚ ਤਲਵਾਰ ਤੇ ਦੂਜੇ ਵਿੱਚ ਨੇਜਾ ਸੀ। ਜਾਂਦਿਆਂ ਹੀ ਉਹਨੇ ਦੋ ਸਿਪਾਹੀ ਢੇਰ ਕਰ ਦਿੱਤੇ। ਇੱਕ ਦੀ ਘੋੜੇ ਤੋਂ ਡਿੱਗ ਕੇ ਲੱਤ ਟੁੱਟ ਗਈ ਤੇ ਇੱਕ ਮੌਤ ਦੇ ਡਰੋਂ ਭੱਜ ਗਿਆ। ਮਿਰਜ਼ਾ ਨਿਜ਼ਾਮੂਦੀਨ ਬਹੁਤ ਕਲਪਿਆ ਤੇ ਆਪਣੇ ਸਿਪਾਹੀਆਂ ਨੂੰ ਗਾਲਾਂ ਕੱਢਣ ਲੱਗਿਆ। ਹੁਣ ਦੁੱਲੇ ਦਾ ਛੋਟਾ ਮਾਮਾ ਜਲਾਲ ਖਾਨ ਅੱਗੇ ਵਧਿਆ। ਜਲਾਲ ਖਾਨ ਬਹੁਤ ਹੀ ਸੁਲਝਿਆ ਹੋਇਆ ਲੜਾਕੂ ਸੀ। ਉਹ ਚਾਰ ਸਿਪਾਹੀਆਂ ਦੇ ਕਾਬੂ ਨਹੀਂ ਸੀ ਆ ਰਿਹਾ। ਆਪਣੀ ਹਾਰ ਹੁੰਦੀ ਵੇਖ ਕੇ ਨਿਜ਼ਾਮੂਦੀਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨੇ ਚਾਰ ਘੋੜਸਵਾਰ ਹੋਰ ਭੇਜ ਦਿੱਤੇ। ਦੋ ਸਿਪਾਹੀ ਜਲਾਲ ਖਾਨ ਨੇ ਮਾਰ ਦਿੱਤੇ ਤੇ ਛੇ ਸਿਪਾਹੀਆਂ ਨੇ ਘੇਰ ਕੇ ਜਲਾਲ ਖਾਨ ਨੂੰ ਮਾਰ ਦਿੱਤਾ। ਦੁੱਲੇ ਨੇ ਲਲਕਾਰਾ ਮਾਰਿਆ ਤੇ ਆਪਣੇ ਸਾਥੀਆਂ ਨੂੰ ਕਿਹਾ, ਨਿਜ਼ਾਮੂਦੀਨ ਨੇ ਅਸੂਲ ਤੋੜਿਆ, ਹੁਣ ਕੋਈ ਅਸੂਲ ਨਹੀਂ, ਸਿੱਧੀ ਜੰਗ ਹੋਵੇਗੀ। ਦੁੱਲਾ ਤੇ ਉਸ ਦੇ ਸਾਥੀਆਂ ਨੇ ਘੋੜਿਆਂ ਨੂੰ ਅੱਡੀਆਂ ਲਾਈਆਂ ਤੇ ਮਾਰੋ ਮਾਰ ਕਰਦੇ ਸ਼ਾਹੀ ਫੌਜ ਵਿੱਚ ਵੜ ਗਏ। ਦੁੱਲੇ ਤੇ ਉਸ ਦੇ ਸਾਥੀਆਂ ਨੇ ਸ਼ਾਹੀ ਫੌਜ ਦਾ ਬਹੁਤ ਨੁਕਸਾਨ ਕੀਤਾ। ਇੱਕ ਵਾਰ ਤਾਂ ਹਨੇਰੀ ਲਿਆ ਦਿੱਤੀ। ਸ਼ਾਹੀ ਫੌਜ ਦੀ ਵੱਢ ਟੁੱਕ ਵੇਖ ਕੇ ਨਿਜ਼ਾਮੂਦੀਨ ਬਹੁਤ ਘਬਰਾ ਗਿਆ ਤੇ ਦੁੱਲੇ ਦੀਆਂ ਮਿੰਨਤਾਂ ਕਰਨ ਲੱਗਿਆ। ਨਿਜ਼ਾਮੂਦੀਨ ਭੱਜ ਕੇ ਔਰਤਾਂ ਵਾਲੇ ਤੰਬੂ ਵਿੱਚ ਵੜ ਗਿਆ, ਜਿੱਥੇ ਦੁੱਲੇ ਦੀ ਮਾਂ, ਘਰ ਵਾਲੀ, ਕੁੜੀਆਂ ਤੇ ਹੋਰ ਪਰਿਵਾਰਕ ਮੈਂਬਰ ਕੈਦ ਸੀ। ਨਿਜ਼ਾਮੂਦੀਨ ਦੁੱਲੇ ਦੀ ਮਾਂ ਦੇ ਪੈਰਾਂ ਵਿੱਚ ਬੈਠ ਗਿਆ ਤੇ ਤਰਲੇ ਕਰਨ ਲੱਗਿਆ ਕਿ ਤੂੰ ਮੇਰੀ ਮਾਂ ਵਰਗੀ ਆਂ। ਪਰ ਦੁੱਲਾ ਤਲਵਾਰ ਹੱਥ ਵਿੱਚ ਫੜੀ ਆਪਣੀ ਮਾਂ ਨੂੰ ਪਰੇ ਹੋਣ ਲਈ ਆਖ ਰਿਹਾ ਸੀ ਕਿ ਇਸ ਨੇ ਜੰਗ ਦਾ ਅਸੂਲ ਤੋੜਿਆ ਹੈ ਤੇ ਮਾਮੇ ਨੂੰ ਮਾਰ ਦਿੱਤਾ। ਲੱਧੀ ਨੇ ਕਿਹਾ, ਪੈਰੀਂ ਡਿੱਗੇ ਨੂੰ ਨਹੀਂ ਮਾਰਨਾ, ਇਹ ਭੱਟੀਆਂ ਦੀ ਸ਼ਾਨ ਦੇ ਖਿਲਾਫ ਆ। ਉਹ ਅਜੇ ਵੀ ਅਸੂਲਾਂ ਦੀ ਗੱਲ ਕਰ ਰਹੀ ਸੀ, ਪਰ ਦੁੱਲੇ ਨੇ ਕਿਹਾ, ਇਸ ਵਿੱਚ ਵੀ ਇਸ ਦੀ ਕੋਈ ਚਾਲ ਹੋ ਸਕਦੀ ਆ। ਇਹ ਦੋ ਜੀਭਾਂ ਵਾਲੇ ਸੱਪ ਆ, ਮੌਤ ਸਿਰ ਤੇ ਵੇਖ ਕੇ ਕਿਸੇ ਨੂੰ ਵੀ ਮਾਂ ਪਿਓ ਬਣਾ ਲੈਂਦੇ ਆ। ਪਰ ਲੱਧੀ ਦੇ ਵਿੱਚ ਪੈਣ ਕਰਕੇ ਦੁੱਲਾ ਠੰਡਾ ਹੋ ਗਿਆ। ਦੁੱਲਾ ਨਿਜ਼ਾਮੂਦੀਨ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਆਪਣੇ ਨਾਲ ਲੈ ਗਿਆ। ਕਈ ਥਾਵਾਂ ਤੇ ਇਹ ਵੀ ਲਿਖਿਆ ਹੋਇਆ ਕਿ ਇਹ ਇੱਕ ਨਾਲ ਚਾਰ ਨਹੀਂ ਲੜੇ ਸੀ। ਦੁੱਲੇ ਨੂੰ ਨਿਜ਼ਾਮੂਦੀਨ ਤੇ ਭਰੋਸਾ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਇਹ ਕੋਈ ਚਾਲ ਚੱਲ ਸਕਦਾ। ਪਰ ਨਿਜ਼ਾਮੂਦੀਨ ਕਹਿਣ ਲੱਗਿਆ, ਤੂੰ ਮੇਰਾ ਭਰਾ ਹੈ, ਮੈਂ ਤੈਨੂੰ ਝੂਠ ਨਹੀਂ ਬੋਲੂੰਗਾ ਤੇ ਮੈਂ ਹੁਣ ਤੁਹਾਡੇ ਨਾਲ ਹੀ ਰਹੂੰਗਾ ਤੇ ਅਕਬਰ ਦੀ ਨੀਂਦ ਹਰਾਮ ਕਰ ਦੇਣੀ ਆ। ਇਹ ਸੁਣ ਕੇ ਦੁੱਲਾ ਖੁਸ਼ੀ ਵਿੱਚ ਆ ਗਿਆ। ਮਿਰਜ਼ਾ ਨਿਜ਼ਾਮੂਦੀਨ ਨੇ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਦੁੱਲੇ ਦਾ ਵਿਸ਼ਵਾਸ ਜਿੱਤ ਲਿਆ। ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ, ਕਿਸੇ ਤੇ ਅੰਨ੍ਹਾ ਵਿਸ਼ਵਾਸ ਕਰਨਾ ਵੀ ਖਤਰਨਾਕ ਹੋ ਸਕਦਾ। ਦੁੱਲੇ ਨੇ ਆਪਣੇ ਸਾਥੀਆਂ ਨੂੰ ਆਪਣੀ ਠਾਹਰ ਤੇ ਭੇਜ ਦਿੱਤਾ ਤੇ ਆਪ ਨਿਜ਼ਾਮੂਦੀਨ ਨਾਲ ਤੰਬੂ ਵਿੱਚ ਸ਼ਰਾਬ ਪੀਣ ਲੱਗਿਆ। ਬਸ ਦੁੱਲਾ ਇੱਥੇ ਹੀ ਗਲਤੀ ਕਰ ਗਿਆ। ਨਿਜ਼ਾਮੂਦੀਨ ਪਿਸ਼ਾਬ ਕਰਨ ਦੇ ਬਹਾਨੇ ਬਾਹਰ ਗਿਆ ਤੇ ਆਪਣੇ ਸਾਥੀਆਂ ਨੂੰ ਕਿਹਾ, ਚੁਕੰਨੇ ਰਹੋ, ਆਪਾਂ ਰਾਤ ਨੂੰ ਇੱਥੋਂ ਨਿਕਲਣਾ। ਨਿਜ਼ਾਮੂਦੀਨ ਨੇ ਆਪਣੀ ਜੇਬ ਵਿੱਚੋਂ ਇੱਕ ਪੁੜੀ ਕੱਢੀ ਤੇ ਆਪਣੇ ਸਾਥੀ ਨੂੰ ਦੇ ਦਿੱਤੀ ਤੇ ਕਿਹਾ ਕਿ ਜਦੋਂ ਮੈਂ ਪਿਆਲਾ ਲਿਆਉਣ ਲਈ ਕਹਾਂ ਤੇ ਇਹ ਪੁੜੀ ਉਸ ਵਿੱਚ ਪਾ ਦੇਣੀ। ਦੂਜੇ ਪਾਸੇ ਦੁੱਲੇ ਦੇ ਸਾਥੀ ਸੋਚ ਰਹੇ ਸੀ ਕਿ ਦੁੱਲਾ ਸਵੇਰ ਤੱਕ ਮੁੜਿਆ ਕਿਉਂ ਨਹੀਂ। ਜਦੋਂ ਜਾ ਕੇ ਵੇਖਿਆ ਤਾਂ ਉੱਥੇ ਕੋਈ ਵੀ ਨਹੀਂ ਸੀ। ਇੱਕ ਪਾਸੇ ਦੁੱਲੇ ਦੀ ਤਲਵਾਰ ਵੇਖ ਕੇ ਹੈਰਾਨ ਰਹਿ ਗਏ।
ਉਹ ਤਲਵਾਰ ਜਿਸ ਨੂੰ ਉਹ ਇੱਕ ਪਲ ਵੀ ਦੂਰ ਨਹੀਂ ਸੀ ਕਰਦਾ। ਉਧਰ ਲਾਹੌਰ ਦਰਬਾਰ ਵਿੱਚ ਸਭ ਹੈਰਾਨ ਸੀ ਕਿ ਇੰਨਾ ਸਖਤ ਪਹਿਰਾ ਕਿਉਂ ਲਾਇਆ ਹੋਇਆ। ਨਿਜ਼ਾਮੂਦੀਨ ਬੰਦੀਖਾਨੇ ਕੋਲ ਗਿਆ ਤੇ ਪਹਿਰੇਦਾਰਾਂ ਨੂੰ ਕਿਹਾ, ਸਾਰੀ ਰਾਤ ਚੁਕੰਨੇ ਰਹਿਣਾ। ਨਿਜ਼ਾਮੂਦੀਨ ਨੇ ਕਿਹਾ, ਇੱਥੇ ਦੁੱਲਾ ਤੇ ਉਸ ਦੇ ਸਾਥੀ ਕੈਦ ਆ। ਸਾਰੇ ਹੈਰਾਨ ਸੀ ਕਿ ਬਾਜੀ ਪਲਟ ਕਿਵੇਂ ਗਈ। ਉਸ ਨੇ ਦੁੱਲੇ ਤੇ ਉਸ ਦੇ ਕੁਝ ਸਾਥੀਆਂ ਨੂੰ ਸ਼ਰਾਬ ਵਿੱਚ ਕੋਈ ਨਸ਼ੀਲੀ ਦਵਾਈ ਮਿਲਾ ਕੇ ਪਿਆ ਦਿੱਤੀ ਸੀ ਤੇ ਬੇਹੋਸ਼ੀ ਦੀ ਹਾਲਤ ਵਿੱਚ ਦੁੱਲੇ ਤੇ ਉਸ ਦੇ ਸਾਥੀਆਂ ਨੂੰ ਲਾਹੌਰ ਲਿਆਂਦਾ ਗਿਆ। ਜਦੋਂ ਦੁੱਲੇ ਨੂੰ ਹੋਸ਼ ਆਈ ਤਾਂ ਆਪਣੇ ਆਪ ਨੂੰ ਜੰਜੀਰਾਂ ਵਿੱਚ ਜਕੜਿਆ ਵੇਖ ਕੇ ਨਿਜ਼ਾਮੂਦੀਨ ਤੇ ਬਹੁਤ ਗੁੱਸੇ ਹੋਇਆ ਕਿ ਤੂੰ ਭਰਾ ਬਣਾ ਕੇ ਧੋਖਾ ਕੀਤਾ। ਦੁੱਲੇ ਨੇ ਆਪਣੀ ਮਾਂ ਤੇ ਵੀ ਬਹੁਤ ਗੁੱਸਾ ਕੀਤਾ ਕਿ ਜੇ ਤੂੰ ਮੈਨੂੰ ਨਾ ਰੋਕਦੀ ਤਾਂ ਉਸੇ ਟਾਈਮ ਮੈਂ ਇਸ ਕਮੀਨੇ ਦਾ ਸਿਰ ਲਾਹ ਦਿੰਦਾ। ਸਾਰੇ ਦਰਬਾਰੀ ਵਜ਼ੀਰ ਦਰਬਾਰ ਵਿੱਚ ਬੁਲਾਏ ਗਏ। ਕਚਹਿਰੀ ਲੱਗ ਗਈ। ਕਚਹਿਰੀ ਵਿੱਚ ਦੁੱਲੇ ਦੇ ਜ਼ੁਲਮ ਦੱਸੇ ਗਏ ਕਿ ਕਿਵੇਂ ਉਹ ਬਾਗੀ ਹੋਇਆ, ਕਿਵੇਂ ਲੋਕਾਂ ਨੂੰ ਲੁੱਟਿਆ ਤੇ ਕਿਵੇਂ ਸਾਡੀ ਸ਼ਾਹੀ ਫੌਜ ਨੂੰ ਲੁੱਟਿਆ। ਦੁੱਲੇ ਨੇ ਕਿਹਾ, ਮੈਂ ਬਾਦਸ਼ਾਹ ਦੀ ਕਚਹਿਰੀ ਨੂੰ ਮੰਨਦਾ ਹੀ ਨਹੀਂ ਤੇ ਮਿਰਜ਼ਾ ਨਿਜ਼ਾਮੂਦੀਨ ਨੇ ਸਾਡੇ ਨਾਲ ਧੋਖਾ ਕੀਤਾ। ਮੈਨੂੰ ਤੁਸੀਂ ਬੇਸ਼ੱਕ ਫਾਂਸੀ ਲਾ ਦਿਓ, ਪਰ ਮੈਂ ਤੁਹਾਡੇ ਨਿਜ਼ਾਮੂਦੀਨ ਵਾਂਗੂ ਜਾਨ ਬਚਾਉਣ ਲਈ ਭੀਖ ਨਹੀਂ ਮੰਗੂਗਾ। ਕਚਹਿਰੀ ਵਿੱਚ ਮੌਜੂਦ ਲੋਕ ਦੁੱਲੇ ਦਾ ਖੌਫ ਸੁਣ ਕੇ ਹੈਰਾਨ ਸੀ। ਇੱਕ ਥਾਂ ਤੇ ਇਹ ਵੀ ਲਿਖਿਆ ਹੋਇਆ ਕਿ ਦੁੱਲੇ ਨੂੰ ਗੱਲਬਾਤ ਕਰਨ ਲਈ ਲਾਹੌਰ ਬੁਲਾਇਆ ਗਿਆ ਸੀ ਤੇ ਫਿਰ ਉਸ ਨੂੰ ਕੈਦ ਕਰ ਲਿਆ। ਪਰ ਕੈਦ ਕਰਨ ਤੋਂ ਪਹਿਲਾਂ ਦੁੱਲੇ ਨੂੰ ਮਨਾਇਆ ਗਿਆ ਸੀ ਕਿ ਤੈਨੂੰ ਜੰਗੀਰਾਂ ਦੇ ਦਿੰਨੇ ਆ, ਕਿਸੇ ਥਾਂ ਦਾ ਤੈਨੂੰ ਜਰਨੈਲ ਬਣਾ ਦਿੰਨੇ ਆ, ਪਰ ਤੂੰ ਕਿਸਾਨੀ ਲਹਿਰ ਤੇ ਲੋਕਾਂ ਦੇ ਹੱਕ ਤੋਂ ਪਿੱਛੇ ਹੋ ਜਾ। ਸਾਡੇ ਕਿਸੇ ਵੀ ਕਾਫਲੇ ਨੂੰ ਲੁੱਟਣਾ ਬੰਦ ਕਰ ਦੇ ਤੇ ਲਗਾਨ ਦੇਣਾ ਸ਼ੁਰੂ ਕਰ ਦੇ। ਮਤਲਬ ਤੂੰ ਸਾਡੇ ਅੱਗੇ ਝੁਕ ਜਾ ਤੇ ਮਾਫੀ ਮੰਗ ਲਾ। ਤੇ ਉਹ ਪੰਜਾਬ ਦੇ ਲੋਕਾਂ ਲਈ ਆਖਰ ਤੱਕ ਖੜਾ ਰਿਹਾ। ਉਸਨੇ ਹਾਰ ਨਹੀਂ ਮੰਨੀ ਤੇ ਨਾ ਹੀ ਮਾਫੀ ਮੰਗੀ। ਤੇ ਉਸ ਤੋਂ ਬਾਅਦ ਦੁੱਲੇ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਉਸ ਨੂੰ ਬੇੜੀਆਂ ਨਾਲ ਨੂੜ ਕੇ ਬੰਦੀਖਾਨੇ ਦੀ ਕੋਠੜੀ ਵਿੱਚ ਰੱਖਿਆ ਗਿਆ। ਪਰ ਅਕਬਰ ਬਾਦਸ਼ਾਹ ਫਿਰ ਵੀ ਨਾਰਾਜ਼ ਸੀ, ਕਿਉਂਕਿ ਉਹ ਦੁੱਲੇ ਨੂੰ ਮਾਰਨ ਨਾਲੋਂ ਆਪਣੇ ਅੱਗੇ ਝੁਕਿਆ ਵੇਖਣਾ ਚਾਹੁੰਦਾ ਸੀ। ਉਸਨੇ ਜੇਲ੍ਹ ਅਧਿਕਾਰੀਆਂ ਨੂੰ ਆਖ ਰੱਖਿਆ ਸੀ ਕਿ ਦੁੱਲਾ ਜੋ ਵੀ ਗੱਲ ਕਹਿਣੀ ਚਾਹਵੇ ਉਹ ਪੂਰੀ ਤਰ੍ਹਾਂ ਸੁਣੀ ਜਾਵੇ ਤੇ ਮੇਰੇ ਤੱਕ ਪਹੁੰਚਦੀ ਕੀਤੀ ਜਾਵੇ। ਜੇ ਉਹ ਫਾਂਸੀ ਦੇ ਤਖਤੇ ਤੇ ਖੜ ਕੇ ਵੀ ਮੰਨਦਾ ਤਾਂ ਵੀ ਅਸੀਂ ਉਸ ਦੀ ਗੱਲ ਮੰਨ ਲਵਾਂਗੇ। ਉਸ ਦਾ ਝੁਕਣਾ ਹੀ ਸਾਡੀ ਜਿੱਤ ਆ। ਜੇ ਉਹ ਇਸੇ ਅੜੀ ਤੇ ਅੜਿਆ ਰਿਹਾ ਤੇ ਫਾਂਸੀ ਚੜ੍ਹ ਗਿਆ ਤਾਂ ਲੋਕਾਂ ਵਿੱਚ ਸਦਾ ਜਿਉਂਦਾ ਰਹੇਗਾ ਤੇ ਅਸੀਂ ਲੋਕਾਂ ਦੇ ਦਿਲਾਂ ਵਿੱਚ ਮਾੜੇ ਬਣ ਜਾਵਾਂਗੇ। ਪਰ ਜੇ ਦੁੱਲਾ ਨੀਵਾਂ ਹੋਣ ਵਾਲਾ ਹੁੰਦਾ ਤਾਂ ਬਾਗੀ ਹੀ ਕਿਉਂ ਹੁੰਦਾ? ਤੇ ਫਿਰ 1589 ਦੇ ਚੇਤ ਮਹੀਨੇ ਵਿੱਚ ਦੁੱਲੇ ਦੀ ਫਾਂਸੀ ਦਾ ਪ੍ਰਬੰਧ ਲਾਹੌਰ ਦੀ ਨਖਾਸ ਮੰਡੀ ਵਿੱਚ ਕੀਤਾ ਗਿਆ। ਕਿਸੇ ਕਿਸੇ ਥਾਂ ਦੁੱਲੇ ਦੀ ਮੌਤ 1599 ਵਿੱਚ ਲਿਖੀ ਹੋਈ ਆ। ਦੁੱਲੇ ਨੂੰ ਫਾਂਸੀ ਦੇ ਨੇੜੇ ਲਿਆਂਦਾ ਗਿਆ। ਉੱਥੇ ਖੜ ਕੇ ਵੀ ਦੁੱਲੇ ਨੇ ਆਪਣੀ ਪੱਗ ਠੀਕ ਕਰਦਿਆਂ ਕਿਹਾ, ਮੈਂ ਅਕਬਰ ਨੂੰ ਬਾਦਸ਼ਾਹ ਨਹੀਂ ਮੰਨਦਾ। ਆਪਣੀਆਂ ਜ਼ਮੀਨਾਂ ਦੇ ਅਸੀਂ ਆਪ ਮਾਲਕ ਹਾਂ, ਮਿਹਨਤ ਅਸੀਂ ਕਰਦੇ ਹਾਂ, ਫਿਰ ਕਿਸੇ ਨੂੰ ਹਿੱਸਾ ਕਿਉਂ ਦਈਏ? ਜਦੋਂ ਅਖੀਰ ਤੱਕ ਵੀ ਦੁੱਲਾ ਨਹੀਂ ਮੰਨਿਆ ਤਾਂ ਅਕਬਰ ਨੇ ਫਾਂਸੀ ਦਾ ਹੁਕਮ ਦੇ ਦਿੱਤਾ। ਦੁੱਲੇ ਨੇ ਕਿਹਾ, ਮੈਂ ਤਾਂ ਚੱਲਿਆ ਜਾਣਾ, ਪਰ ਬਾਦਸ਼ਾਹ ਦੇ ਦਿਲ ਵਿੱਚ ਦੁੱਲੇ ਦੀ ਦਹਿਸ਼ਤ ਬਣੀ ਰਹੇਗੀ।
ਲੋਕਾਂ ਵਿੱਚ ਹਾਹਾਕਾਰ ਮੱਚ ਗਈ ਜਦੋਂ ਦੁੱਲੇ ਦੀ ਲਾਸ਼ ਹਵਾ ਵਿੱਚ ਲਟਕ ਰਹੀ ਸੀ। ਫਾਂਸੀ ਦੇਣ ਤੋਂ ਬਾਅਦ ਅਕਬਰ ਬਾਦਸ਼ਾਹ ਦਰਬਾਰ ਵਿੱਚ ਚਲਾ ਗਿਆ ਤੇ ਆਰਾਮ ਕਰਨ ਤੋਂ ਬਾਅਦ ਵੀ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਸੀ। ਉਸ ਨੂੰ ਲੱਗਦਾ ਸੀ ਕਿ ਅਸੀਂ ਦੁੱਲੇ ਤੋਂ ਜਿੱਤ ਕੇ ਵੀ ਹਾਰ ਗਏ, ਕਿਉਂਕਿ ਅਸੀਂ ਉਸ ਨੂੰ ਝੁਕਾ ਨਹੀਂ ਸਕੇ। ਆਪਣੀ ਤਸੱਲੀ ਵਾਸਤੇ ਬਾਦਸ਼ਾਹ ਨੇ ਦੁੱਲੇ ਦੀ ਲਾਸ਼ ਨੂੰ ਇੱਕ ਦਿਨ ਲਈ ਫਾਂਸੀ ਤੇ ਲਟਕਦੀ ਰੱਖਿਆ ਤੇ ਅਗਲੇ ਦਿਨ ਦੁੱਲੇ ਦਾ ਜਨਾਜ਼ਾ ਲਾਹੌਰ ਤੋਂ ਕਬਰਸਤਾਨ ਵੱਲ ਜਾਂਦਿਆਂ ਸਭ ਨੇ ਦੇਖਿਆ। ਤੇ ਉਸ ਤੋਂ ਬਾਅਦ ਦੁੱਲੇ ਦੀ ਮਾਂ ਲੱਧੀ ਆਪਣੇ ਭਰਾਵਾਂ ਕੋਲ ਚਿਨਿਓਟ ਚਲੀ ਗਈ। ਦੁੱਲੇ ਦੀ ਪਤਨੀ ਆਪਣੀਆਂ ਕੁੜੀਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ ਤੇ ਪਿੰਡੀ ਭੱਟੀਆਂ ਇੱਕ ਵਾਰ ਫਿਰ ਉਜੜ ਗਈ। ਹੁਣ ਦੁੱਲੇ ਦੀ ਹਵੇਲੀ ਨੂੰ ਜਿੰਦਰਾ ਵੱਜ ਗਿਆ ਤੇ ਉਸ ਦੇ ਸਾਥੀ ਵੀ ਇੱਧਰ ਉੱਧਰ ਖਿੰਡ ਗਏ। ਦੁੱਲਾ ਜਿੰਨਾ ਚਿਰ ਵੀ ਰਿਹਾ, ਉਸਨੇ ਅਕਬਰ ਨੂੰ 1 ਰੁਪਈਆ ਵੀ ਟੈਕਸ ਨਹੀਂ ਦਿੱਤਾ। ਦੋਸਤੋ, ਇਹ ਸੀ ਦੁੱਲੇ ਬਾਰੇ ਕੁਝ ਜਾਣਕਾਰੀ, ਜੋ ਪੰਜਾਬ ਦਾ ਇੱਕ ਨਾਇਕ ਆ ਤੇ ਕਿਸੇ ਕਾਰਨ ਉਹ ਲੋਹੜੀ ਦੇ ਗੀਤਾਂ ਤੱਕ ਹੀ ਸੀਮਤ ਰਹਿ ਗਿਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦੇਣਾ ਤੇ ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤੁਸੀਂ ਅਗਲੀ ਵੀਡੀਓ ਕਿਸ ਬਾਰੇ ਦੇਖਣੀ ਚਾਹੁੰਦੇ ਹੋ, ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।